ਅੱਜ ਦੀ ਵੀਡੀਓ ਨਾ ਭੈਣਾਂ ਵਾਸਤੇ ਬਹੁਤ ਜ਼ਿਆਦਾ ਖਾਸ ਹੈ। ਬਿਲਕੁਲ ਤੁਹਾਡੇ ਘਰਾਂ ਦੇ ਵਿੱਚ ਪੈਸੇ ਬਚਾਉਣ ਵਾਲੀ ਵੀਡੀਓ ਅੱਜ ਆਪਾਂ ਜਿਹੜੇ ਲੈ ਕੇ ਆਏ ਹਾਂ। ਆਪਣੇ ਘਰਾਂ ਦੇ ਵਿੱਚ ਹੈਵੀ ਤੋਂ ਹੈਵੀ ਸੂਟ ਸਿੰਪਲ ਤਰੀਕੇ ਨਾਲ ਪ੍ਰੈਸ ਕਰਕੇ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਪ੍ਰੈਸ ਕਰ ਸਕਦੇ ਆ। ਤੁਸੀਂ ਦੇਖਦੇ ਸਿੱਪੀਆਂ ਵਾਲਾ ਸੂਟ ਤੇ ਸਿੱਪੀਆਂ ਵਾਲੇ ਸੂਟ ਨੂੰ ਪ੍ਰੈਸ ਕਰਨੀ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ। ਹਮੇਸ਼ਾ ਜਦੋਂ ਵੀ ਸੂਟ ਤੁਸੀਂ ਪ੍ਰੈਸ ਕਰਨਾ, ਉਹਨੂੰ ਪੁੱਠਾ ਕਰ ਲੈਣਾ। ਪੁੱਠਾ ਕਰਨ ਤੋਂ ਬਾਅਦ ਤੁਸੀਂ ਦੇਖਦੇ ਆਪਾਂ ਇਹ ਸਿੱਪੀਆਂ ਵਾਲਾ ਜਿਹੜਾ ਸੂਟ ਹੁੰਦਾ, ਜਿਨ੍ਹਾਂ ਨੂੰ ਵਰਕ ਕੀਤਾ ਹੁੰਦਾ, ਹੈਂਡ ਵਰਕ ਕੀਤਾ ਹੁੰਦਾ ਹੈ ਨਾ, ਮੋਤੀ ਵਗੈਰਾ ਲਗਾਏ ਹੁੰਦੇ, ਉਹਨਾਂ ਨੂੰ ਤੁਸੀਂ ਸਿਰਹਾਣੇ ਦੇ ਵਿੱਚ ਇਸ ਤਰ੍ਹਾਂ ਰੱਖ ਲੈਣਾ ਸੂਟ ਨੂੰ ਪੁੱਠਾ ਕਰਕੇ ਅਤੇ ਫਿਰ ਉਹਦੇ ਉੱਤੇ ਪ੍ਰੈਸ ਚਲਾਉਣੀ ਹੈ। ਪ੍ਰੈਸ ਤੁਸੀਂ ਦੇਖ ਸਕਦੇ ਹੋ, ਪ੍ਰੈਸ ਆਪਾਂ ਔਨ ਕੀਤੀ ਹੋਈ ਹੈ। ਸਿਰਫ ਤੁਹਾਨੂੰ ਦਿਖਾਉਣ ਵਾਸਤੇ ਨਹੀਂ, ਤੁਹਾਡੇ ਸਾਹਮਣੇ ਆਪਾਂ ਦੱਸਾਂਗੇ ਹੈਵੀ ਤੋਂ ਹੈਵੀ ਸੂਟ ਘਰ ਦੇ ਵਿੱਚ ਅਤੇ ਜਿਹਨੂੰ ਤੁਸੀਂ ਡਰੈਕਲਿੰਗ ਕਰਾ ਕੇ ਬਾਹਰ ਲੈ ਕੇ ਜਾਂਦੇ ਹੋ, ਕਿੰਨੇ ਜ਼ਿਆਦਾ ਪੈਸੇ ਸਾਡੇ ਨਾ ਡਰੈਕਲਿੰਗ 'ਤੇ ਹੀ ਵੇਸਟ ਹੋ ਜਾਂਦੇ ਆ, ਹੈ ਨਾ। ਅਤੇ ਤੁਹਾਨੂੰ ਕੋਈ ਤੁਸੀਂ ਡਰੈਕਲਿੰਗ ਵਾਲੇ ਨੇ ਵੀ ਨਹੀਂ ਦੱਸਣਾ ਵੀ ਤੁਸੀਂ ਘਰ ਵਿੱਚ ਨੋਰਮਲ ਤੁਸੀਂ ਕਿਸ ਤਰ੍ਹਾਂ ਪ੍ਰੈਸ ਕਰ ਸਕਦੇ ਹੋ। ਅਤੇ ਤੁਸੀਂ ਜਦੋਂ ਵੀ ਕੋਈ ਵੀ ਸੂਟ ਨੂੰ ਤੁਸੀਂ ਪ੍ਰੈਸ ਕਰਨਾ ਨਾ, ਉਹਨੂੰ ਇਸ ਤਰ੍ਹਾਂ ਖਿੱਚ ਕੇ ਪ੍ਰੈਸ ਕਰਨਾ ਤਾਂ ਕਿ ਵਲ ਵਗੈਰਾ ਇਹਦੇ ਵਿੱਚ ਕੋਈ ਨਾ ਪਵੇ। ਤੁਸੀਂ ਦੇਖ ਸਕਦੇ ਸਿਰਹਾਣਾ ਆਪਾਂ ਉੱਤੇ ਰੱਖ ਦਿੱਤਾ। ਸਿਰਹਾਣਾ ਤੁਸੀਂ ਲੈਣਾ ਸੋਫਟ, ਜ਼ਿਆਦਾ ਸਖਤ ਸਿਰਹਾਣਾ ਨਹੀਂ ਲੈਣਾ। ਜੇ ਤੁਸੀਂ ਜ਼ਿਆਦਾ ਸਖਤ ਸਿਰਹਾਣਾ ਲੈ ਕੇ ਪ੍ਰੈਸ ਕਰੋਗੇ ਨਾ ਉਹਦੇ ਉੱਤੇ, ਤਾਂ ਜਿਹੜੀ ਸਿੱਪੀਆਂ ਵਗੈਰਾ ਉਹ ਟੁੱਟਣ ਦੇ ਚਾਂਸ ਹੋਰ ਵੀ ਜ਼ਿਆਦਾ ਹੋ ਜਾਂਦੇ ਆ। ਆਹ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਆਪਣੀ ਹੈ ਨਾ ਪ੍ਰੈਸ ਹੋਣ ਡਈ ਇਹਦੇ ਉੱਤੇ। ਅਤੇ ਆਪਾਂ ਇਸ ਤਰ੍ਹਾਂ ਹੀ ਸਾਰਾ ਸੂਟ ਦੇ ਉੱਤੇ ਸਿਰਹਾਣਾ ਇਸ ਤਰ੍ਹਾਂ ਪਾ ਕੇ ਅਤੇ ਪ੍ਰੈਸ ਕਰ ਲੈਣੀ ਹੈ। ਬਾਹਾਂ 'ਤੇ ਤੁਸੀਂ ਨੋਰਮਲ ਪ੍ਰੈਸ ਕਰ ਸਕਦੇ ਹੋ। ਜਿਹੜੇ ਬੈਕ ਸਾਈਡ ਆ, ਉਹਦੇ ਵੀ ਤੁਸੀਂ ਨੋਰਮਲ ਪ੍ਰੈਸ ਕਰ ਲੈਣੀ ਹੈ, ਕਿਉਂਕਿ ਉਹਦੇ ਸਿੱਪੀਆਂ ਵਗੈਰਾ ਨਹੀਂ ਹੈਗੀਆਂ, ਪਰ ਇਕੱਲੇ ਇਕੱਲੇ ਪੱਲੇ ਨੂੰ ਸੋਰੀ ਪ੍ਰੈਸ ਕਰਨਾ। ਤੁਸੀਂ ਇਸ ਤਰ੍ਹਾਂ ਹੀ ਉਹਨੂੰ ਉਲਟਾ ਕਰਕੇ ਨਾ ਬੈਕ ਸਾਈਡ ਵੀ ਇਸੇ ਤਰ੍ਹਾਂ ਤੁਸੀਂ ਪ੍ਰੈਸ ਕਰ ਸਕਦੇ ਹੋ। ਅਤੇ ਆਹ ਦੇਖ ਸਕਦੇ ਤੁਸੀਂ, ਆਪਣੀ ਪ੍ਰੈਸ ਬਿਲਕੁਲ ਸਹੀ ਢੰਗ ਨਾਲ ਹੋ ਗਈ ਹੈ। ਅਤੇ ਕੱਪੜੇ ਤੁਸੀਂ ਇੱਦਾਂ ਬੰਦਾ ਕੋਈ ਜੱਜਮੈਂਟ ਨਹੀਂ ਕਰ ਸਕਦਾ, ਇਸ ਤਰ੍ਹਾਂ ਪ੍ਰੈਸ ਤੁਹਾਡੀ ਹੋਣੀ ਜਿੱਦਾਂ ਤੁਸੀਂ ਡਰੈਕਲਿੰਗ ਸੂਟ ਕਰਾ ਕੇ ਲਿਆਂਦਾ ਹੈ। ਆਹ ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਆਪਣੀ ਪ੍ਰੈਸ ਹੋ ਗਈ ਹੈ, ਹੈ ਨਾ। ਅਤੇ I hope ਇਹ ਤੁਹਾਨੂੰ ਵਧੀਆ ਲੱਗੀ ਹੋਊਗੀ ਟਿਪ। ਹੁਣ ਦੂਜੀ ਟਿਪ ਵੱਲ ਚੱਲਦੇ ਆ। ਤੁਸੀਂ ਦੇਖ ਸਕਦੇ ਸੂਟ ਬਹੁਤ ਜ਼ਿਆਦਾ ਹੈਵੀ ਹੈ। ਟਿਸ਼ੂ ਪੇਪਰ ਦਾ ਕੱਪੜਾ ਹੁੰਦਾ ਨਾ, ਉਹ ਵਾਲਾ ਕੱਪੜਾ ਤੇ ਵਾਲ ਬਹੁਤ ਛੇਤੀ ਪੈ ਜਾਂਦੇ ਆ। ਅਤੇ ਇਹਨੂੰ ਤਾਂ ਆਮ ਤੌਰ 'ਤੇ ਤਾਂ ਆਪਾਂ ਡਰੈਕਲਿੰਗ ਹੀ ਕਰਾਉਂਦੇ ਆ, ਪਰ ਤੁਹਾਡੇ ਸਾਹਮਣੇ ਆਪਾਂ ਘਰ ਦੇ ਵਿੱਚ ਹੀ ਪ੍ਰੈਸ ਕਰਕੇ ਦੱਸਾਂਗੇ ਕਿਸ ਤਰੀਕੇ ਨਾਲ ਪ੍ਰੈਸ ਕਰਨੀ, ਇਹਦੇ ਵਾਸਤੇ ਆਪਾਂ ਕਿਹੜਾ ਤਰੀਕਾ ਵਰਤਣਾ। ਪਹਿਲਾਂ ਤਾਂ ਇੱਥੇ ਸੂਟ ਨੂੰ ਆਪਾਂ ਕਰ ਲੈਣਾ ਹੈ ਉਲਟਾ। ਸੂਟ ਨੂੰ ਉਲਟਾ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜਾ ਪੇਪਰ ਹੁੰਦਾ ਨਾ ਰੋਟੀ ਲਪੇਟਣ ਵਾਲਾ, ਉਹ ਵਾਲਾ ਪੇਪਰ ਆਪਾਂ ਪ੍ਰੈਸ 'ਤੇ ਲਪੇਟ ਦੇਣਾ ਚੰਗੀ ਤਰ੍ਹਾਂ। ਅਤੇ ਉਦੋਂ ਬਾਅਦ ਆਪਾਂ ਸੂਟ 'ਤੇ ਪ੍ਰੈਸ ਕਰਨੀ ਹੈ। ਅਤੇ ਪ੍ਰੈਸ ਇਸ ਕਰਕੇ ਹੈ ਕਿਉਂਕਿ ਜੇ ਪ੍ਰੈਸ ਜ਼ਿਆਦਾ ਗਰਮ ਹੋ ਜਾਏ ਤਾਂ ਆਪਣਾ ਕੱਪੜਾ ਵਗੈਰਾ ਇਹ ਵਾਲਾ ਸੜ ਜਾਂਦਾ। ਤੁਸੀਂ ਦੇਖ ਸਕਦੇ ਥੱਲੇ ਕਿੰਨੀ ਵਧੀਆ ਇਹਦੇ ਨਾ ਸੂਟ ਦੇ ਪ੍ਰੈਸ ਹੋਣ ਡਈ ਹੈ। ਅਤੇ ਜਿਹੜਾ ਪੇਪਰ ਹੁੰਦਾ ਨਾ ਐਲਮੋਨੀਅਮ ਵਾਲਾ ਪੇਪਰ, ਉਹ ਬਹੁਤ ਵਧੀਆ ਰਹਿੰਦਾ ਹੈ। ਉਹਦੇ ਨਾਲ ਤੁਸੀਂ ਆਸਾਨੀ ਨਾਲ ਨਾ ਕੱਪੜੇ ਇਸ ਤਰ੍ਹਾਂ ਦੇ ਜਿਹੜੇ ਟਿਸ਼ੂ ਪੇਪਰ ਵਾਲੇ ਕੱਪੜੇ ਹੁੰਦੇ ਪ੍ਰੈਸ ਕਰ ਸਕਦੇ ਹੋ। ਜਿਹੜੇ ਜ਼ਿਆਦਾ ਹੀ ਸਿਲਕੀ ਹੁੰਦੇ ਆ, ਉਹ ਵੀ ਇਸ ਤਰ੍ਹਾਂ ਤੁਸੀਂ ਪ੍ਰੈਸ ਕਰ ਸਕਦੇ ਹੋ ਕੱਪੜੇ। ਅਤੇ ਇਸ ਕੱਪੜੇ ਨੂੰ ਜਦੋਂ ਵੀ ਆਪਾਂ ਪ੍ਰੈਸ ਕਰਨੀ ਤਾਂ ਖਿੱਚ ਕੇ ਹੀ ਪ੍ਰੈਸ ਕਰਨੀ ਹੈ ਕੱਪੜੇ ਨੂੰ, ਤਾਂ ਕਿ ਇਹਦੇ ਵਿੱਚ ਜਿਹੜੇ ਵਾਲ ਪਏ ਹੁੰਦੇ ਉਹ ਨਿਕਲ ਜਾਵੇ ਫਟਾਫਟ। ਅਤੇ ਜਦੋਂ ਵੀ ਆਪਾਂ ਇਹਨੂੰ ਤਹਿ ਲਾ ਕੇ ਰੱਖਣਾ ਨਾ ਨੋਰਮਲੀ, ਤਾਂ ਤੁਸੀਂ ਇਹਦੇ ਵਿੱਚ ਹਮੇਸ਼ਾ ਅਖਬਾਰ ਵਗੈਰਾ ਰੱਖ ਕੇ ਫੇਰ ਹੀ ਤਹਿ ਲਗਾਉਣੀ ਹੈ।
ਤੇ ਤੁਹਾਨੂੰ ਆਪਾਂ ਹੁਣ ਇਹ ਸੂਟ ਨੂੰ ਸਿੱਧਾ ਕਰਕੇ ਵੀ ਦੱਸਾਂਗੇ। ਤੇ ਬਿਲਕੁਲ ਸੂਟ 'ਤੇ ਕੋਈ ਵਲ ਨਹੀਂ ਰਹਿਣਾ ਹੈਗਾ ਤੇ ਸੂਟ ਇੰਨਾ ਵਧੀਆ, ਮਤਲਬ ਬਿਲਕੁਲ ਇੱਦਾਂ ਲੱਗਣਾ ਵੀ ਜਿੱਦਾਂ ਹੁਣ ਹੀ ਸਵਾਇਆ, ਇੰਨਾ ਨਵਾਂ ਹੋ ਜਾਣਾ, ਬਿਲਕੁਲ ਡਰੈਕਲਿੰਗ ਵਾਲਾ ਹੀ ਹਿਸਾਬ ਹੁੰਦਾ ਏ। ਜਦੋਂ ਵੀ ਇਹ ਵਾਲੇ ਕੱਪੜੇ ਨੂੰ ਕੋਈ ਵੀ ਪ੍ਰੈਸ ਇੱਦਾਂ ਕਰਦਾ, ਡਰੈਕਲਿੰਗ ਕਰਕੇ ਕਰਦੇ ਆ ਨਾ, ਤਾਂ ਇਸ ਤਰ੍ਹਾਂ ਹੀ ਪ੍ਰੈਸ ਕਰਦੇ ਆ ਡਰੈਕਲਿੰਗ ਵਾਲੇ ਵੀ। ਤੇ ਤੁਸੀਂ ਦੇਖ ਸਕਦੇ ਆ, ਦੇਖੋ ਆਪਾਂ ਤੁਹਾਡੇ ਸਾਹਮਣੇ ਹੁਣ ਪ੍ਰੈਸ ਦੱਸਾਂਗੇ ਸੂਟ ਨੂੰ। ਆਹ ਦੇਖੋ ਜੀ, ਸੂਟ ਬਿਲਕੁਲ ਨਵਾਂ ਹੋ ਚੁੱਕਿਆ ਹੈ, ਹਨਾ, ਬਿਲਕੁਲ ਵਲ ਜਿੰਨੇ ਪਏ ਸੀ ਉਹ ਵੀ ਵਲ ਹੋ ਚੁੱਕੇ ਨੇ ਸਹੀ। ਤੇ ਆਪਾਂ ਆਹ ਦੇਖ ਸਕਦੇ ਤੁਸੀਂ, ਇਹਨੂੰ ਇਸ ਤਰ੍ਹਾਂ ਸਿੰਗਲ ਪੱਲਾ ਕਰਕੇ ਪ੍ਰੈਸ ਕਰਨਾ। ਜਿਹੜਾ ਕਢਾਈ ਵਾਲਾ ਸੀਗਾ ਉਹ ਆਪਾਂ ਫੋਲਡ ਕਰ ਦਿੱਤਾ ਉੱਤੇ ਨੂੰ, ਤੇ ਆਹ ਜਿਹੜਾ ਬੈਕ ਸਾਈਡ ਦੀ ਆਪਾਂ ਇਸ ਤਰ੍ਹਾਂ ਪ੍ਰੈਸ ਕਰ ਲੈਣੀ ਹੈ। ਤੁਸੀਂ ਦੇਖ ਸਕਦੇ ਇਹ ਵੀ ਕਿੰਨੇ ਵਧੀਆ ਸ਼ਾਈਨਿੰਗ ਆ ਗਈ ਹੈ ਨਾ। ਤੇ ਜਿਹੜੀ ਇਹ ਵਾਲਾ ਕੱਪੜਾ ਤੁਸੀਂ ਇਸ ਤਰ੍ਹਾਂ ਪ੍ਰੈਸ ਕਰਨਾ, ਇਹਨੂੰ ਉੱਤੇ ਤੋਂ ਇਸ ਤਰ੍ਹਾਂ ਹੀ ਤੁਸੀਂ ਪ੍ਰੈਸ ਕਰ ਲੈਣਾ, ਕਿਉਂਕਿ ਉੱਤੇ ਜ਼ਿਆਦਾ ਹੈਵੀ ਕਢਾਈ ਨਹੀਂ ਹੈਗੀ ਤੇ ਜਿਹੜੇ ਆਪਣੇ ਸਟੋਨ ਵਗੈਰਾ ਵੀ ਹੁੰਦੇ ਆ ਉਹ ਵੀ ਨਹੀਂ ਲੱਥਣੇ ਹੈਗੇ। ਚੰਗੀ ਤਰ੍ਹਾਂ ਪ੍ਰੈਸ ਕਰਕੇ ਤਾਂ ਆਪਾਂ ਇਹਨੂੰ ਫਿਰ ਤਹਿ ਲਗਾ ਕੇ ਤੁਸੀਂ ਰੱਖ ਸਕਦੇ ਹੋ। ਕੋਈ ਵੀ ਫੰਕਸ਼ਨ 'ਚ ਜਿੱਦਾਂ ਤੁਸੀਂ ਪ੍ਰੈਸ ਕਰਕੇ ਰੱਖਿਆ ਹੋਣਾ ਨਾ, ਉੱਦਾਂ ਵੀ ਤੁਸੀਂ ਇਹਨੂੰ ਸੂਟ ਨੂੰ ਇਸ ਤਰ੍ਹਾਂ ਤੁਸੀਂ ਪਾ ਸਕਦੇ ਆ ਕੋਈ ਵੀ ਫੰਕਸ਼ਨ ਦੇ ਵਿੱਚ, ਬਿਲਕੁਲ ਵੀ ਖਰਾਬ ਨਹੀਂ ਹੋਣਾ ਤੁਹਾਡੇ ਸੂਟ ਦੀ ਜਿੰਨੀ ਵੀ ਆਪਾਂ ਪ੍ਰੈਸ ਕੀਤੀ ਆ। ਦੇਖ ਸਕਦੇ ਹੋ ਬਿਲਕੁਲ ਆਪਣੀ ਪ੍ਰੈਸ ਸਹੀ ਹੈ, ਹਨਾ। ਤੇ ਇਹ ਤੀਸਰਾ ਸੂਟ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈਵੀ ਸੂਟ ਹੈ ਤੇ ਕਿੰਨਾ ਜ਼ਿਆਦਾ ਵਰਕ ਹੋਇਆ, ਸਟੋਨ ਹੀ ਸਟੋਨ ਲੱਗੇ ਹੋਏ ਆ ਸਾਰੇ ਪੱਲਿਆਂ ਦੇ ਉੱਤੇ ਵੀ, ਆਹ ਗਲੇ ਦੇ ਜਿੰਨੀ ਕਢਾਈ ਹੈ। ਤੇ ਆਹ ਦੇਖ ਸਕਦੇ ਤੁਸੀਂ ਪੂਰਾ ਵਰਕ ਤੁਸੀਂ ਸਟੋਨ ਦੇ ਵਿੱਚ ਹੈ ਤੇ ਬਾਕੀ ਸਿੰਪਲ ਉਹ ਹੈ ਜਿਹੜਾ ਧਾਗੇ ਦੀ ਕਢਾਈ ਹੁੰਦੀ। ਆਪਾਂ ਜਦ ਵੀ ਇਹਨੂੰ ਪ੍ਰੈਸ ਕਰਨੀ ਹੈ, ਆਪਾਂ ਕੋਈ ਇੱਦਾਂ ਦੀ ਸ਼ੋਲ ਜਿਹੜੀ ਆਪਣੀ ਕੋਟਨ ਦੀ ਹੁੰਦੀ ਹੈ ਨਾ, ਉਹ ਵਾਲੀ ਸ਼ਾਲ ਲੈ ਲੈਣੀ ਹੈ ਤੇ ਆਪਾਂ ਇਹਨੂੰ ਇੱਦਾਂ ਹੀ ਪੇਪਰ ਨਾਲ ਫੋਲਡ ਹੀ ਰੱਖਣੀ ਹੈ ਜਿਹੜੀ ਆਪਣੀ ਉਹ ਹੈਗੀ ਆ ਪ੍ਰੈਸ। ਤੇ ਇਹਨੂੰ ਇਸ ਤਰ੍ਹਾਂ ਆਪਾਂ ਇਹਦੇ ਉੱਤੇ ਚਲਾਉਣਾ ਕਢਾਈ ਦੇ ਉੱਤੇ। ਤੁਸੀਂ ਦੇਖੋਗੇ ਕਿ ਕਢਾਈ ਜਦੋਂ ਆਪਾਂ ਕਢਾਈ 'ਤੇ ਚਲਾਉਂਦੇ ਹਾਂ, ਜਿਹੜੇ ਆਪਣੇ ਆਹ ਪੇਪਰ ਲੱਗਿਆ ਹੋਇਆ ਨਾ ਪ੍ਰੈਸ ਦੇ ਉੱਤੇ, ਉਹ ਫਟਣਾ ਸਟਾਰਟ ਹੋ ਜਾਂਦਾ, ਕਿਉਂਕਿ ਇਹ ਬਹੁਤ ਮਤਲਬ ਇੱਦਾਂ ਦੀ ਕਢਾਈ ਹੁੰਦੀ। ਜੇ ਤੁਸੀਂ ਪ੍ਰੈਸ ਇਹਦੇ ਉੱਤੇ ਕਰੋਗੇ ਨਾ ਡਾਇਰੈਕਟ, ਤਾਂ ਜਿੰਨੇ ਵੀ ਇਹ ਕਢਾਈ ਵਗੈਰਾ ਹੈਗੇ ਨਾ, ਸਟੋਨ ਵਗੈਰਾ ਲੱਗੇ ਹੋਣੇ, ਉਹ ਸਾਰੇ ਲੱਥ ਜਾਣੇ ਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਇਹ ਵਾਲਾ ਸੂਟ ਨੂੰ ਪ੍ਰੈਸ ਕਰਨਾ ਨਾ, ਹੈਵੀ ਸੂਟ ਨੂੰ, ਹਮੇਸ਼ਾ ਕੋਟਨ ਦੀ ਜਾਂ ਚਾਦਰ ਵਗੈਰਾ ਹੈਗੀ ਤੁਸੀਂ ਉਹ ਵਿਛਾ ਲੈਣੀ ਹੈ ਇਹਦੇ ਉੱਤੇ, ਜਾਂ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਸ਼ਾਲ ਹੁੰਦੀ ਹੈ ਹਲਕੀ ਉਹ ਵਿਛਾ ਲੈਣੀ ਆ ਤੇ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰ ਦੇਣਾ। ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਤੁਹਾਨੂੰ ਦਿਖਾਉਂਦੀ ਵੀ ਹੈਗੀ ਪ੍ਰੈਸ ਦਾ ਜਿਹੜੇ ਫੋਲ ਪੇਪਰ ਜਿਹਾ ਨਾ, ਉਹ ਪ੍ਰੈਸ ਵਾਲਾ ਦੇਖੋ ਕਿਸ ਤਰ੍ਹਾਂ ਨਿਕਲਣਾ ਸਟਾਰਟ ਹੋ ਗਿਆ, ਕਿਉਂਕਿ ਹੈਵੀ ਕਢਾਈ ਬਹੁਤ ਜ਼ਿਆਦਾ ਹੈਵੀ ਹੈ ਇਹਦੀ, ਸਟੋਨ ਦਾ ਜਿਹੜਾ ਵਰਕ ਹੈ ਬਹੁਤ ਜ਼ਿਆਦਾ ਹੋਇਆ ਹੋਇਆ ਇਹਦੇ ਉੱਤੇ। ਇਹ ਵੀ ਮੈਕਸੀਮਮ ਅਸੀਂ ਡਰੈਕਲੀਨ ਨੂੰ ਦੇ ਦਿੰਦੇ ਆ, ਪਰ ਹੁਣ ਤੋਂ ਤੁਸੀਂ ਇਹ ਵੀਡੀਓ ਦੇਖਣ ਦੇ ਬਾਅਦ ਨਾ ਤੁਹਾਨੂੰ ਨਾ ਵਾਰ-ਵਾਰ ਕੱਪੜੇ ਡਰੈਕਲੀਨ ਕਰਾਉਣ ਤੋਂ ਛੁਟਕਾਰਾ ਮਿਲ ਜਾਣਾ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨੀ ਐਨ ਬਿਲਕੁਲ ਆਪਣੀ ਪ੍ਰੈਸ ਵਧੀਆ ਹੋ ਗਈ ਤੇ ਕੋਈ ਵੀ ਸਟੋਨ ਵਗੈਰਾ ਲੱਥਿਆ ਨਹੀਂ ਹੈਗਾ, ਉਸੀ ਤਰ੍ਹਾਂ ਕਢਾਈ ਹੈਗੀ, ਉਸੀ ਤਰ੍ਹਾਂ ਸਟੋਨ ਦਾ ਵਰਕ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਇਹ ਵਾਲਾ ਸੂਟ ਮੈਂ ਹਮੇਸ਼ਾ ਇਸ ਤਰ੍ਹਾਂ ਹੀ ਪ੍ਰੈਸ ਕਰਦੀ ਹਾਂ। ਤੇ ਜਦੋਂ ਆਪਾਂ ਇਹਦੇ ਸੂਟ ਦੀ ਬੈਕ ਸਾਈਡ ਪ੍ਰੈਸ ਕਰਨੀ ਆ, ਉਹ ਵੀ ਆਪਾਂ ਧਿਆਨ ਨਾਲ ਕਰਨੀ ਆ। ਤੁਸੀਂ ਦੇਖ ਸਕਦੇ ਹੋ ਆਪਾਂ ਜਿਹੜੀ ਆ ਇਹਨੂੰ ਡਬਲ ਕਰ ਲੈਣਾ ਸ਼ੋਲ ਨੂੰ, ਡਬਲ ਕਰਕੇ ਇਹਦੇ ਉੱਤੇ ਰੱਖ ਕੇ ਹੀ ਆਪਾਂ ਬੈਕ ਸਾਈਡ ਪ੍ਰੈਸ ਕਰਨੀ ਆ, ਕਿਉਂਕਿ ਉਹ ਸਟੋਨ ਦਾ ਵਰਕ ਬਹੁਤ ਜ਼ਿਆਦਾ, ਇਸ ਕਰਕੇ ਆਪਣਾ ਜਿਹੜਾ ਇਹ ਹੈਗਾ ਨਾ ਫਿਰ ਜਿਹੜੇ ਸਟੋਨ ਵਗੈਰਾ ਲੱਥਣ ਦਾ ਬਹੁਤ ਜ਼ਿਆਦਾ ਖਤਰਾ ਰਹਿਣਾ ਜੇ ਆਪਾਂ ਇਹਨੂੰ ਕੋਟਨ ਦਾ ਇੱਦਾਂ ਦਾ ਕੱਪੜਾ ਨਹੀਂ ਰੱਖਾਂਗੇ। ਤੇ ਸ਼ਾਲ ਨੂੰ ਆਪਾਂ ਇਹਦੇ ਵਿੱਚ ਹੁਣ ਪਾ ਦੇਣਾ ਹੈ। ਦੇਖ ਸਕਦੇ ਹੋ ਤੁਸੀਂ, ਕਮੀਜ਼ ਦੇ ਵਿੱਚ ਇਸ ਤਰ੍ਹਾਂ ਪਾ ਦਿੱਤਾ ਤੇ ਆਪਾਂ ਇਹਦੇ ਉੱਤੇ ਵੀ ਪ੍ਰੈਸ ਮਾਰ ਦੇਵਾਂਗੇ ਤੇ ਆਪਣਾ ਸੂਟ ਬਿਲਕੁਲ ਰੈਡੀ ਹੋ ਗਿਆ, ਬਿਲਕੁਲ ਵਧੀਆ ਪ੍ਰੈਸ ਹੋ ਗਈ, ਕੋਈ ਵਲ ਵਗੈਰਾ ਕੁਛ ਨਹੀਂ ਸੂਟ 'ਚ ਰਹਿਣਾ ਹੈਗਾ। I hope ਇਹ ਵੀ ਤੁਹਾਨੂੰ ਅੱਜ ਦੇ ਟਿਪਸ ਵਧੀਆ ਲੱਗੇ ਹੋਊਗੇ, ਹੈ ਨਾ। ਤੇ ਹਮੇਸ਼ਾ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਸਿੰਪਲ ਆਪਾਂ ਇੱਦਾਂ ਦੀ ਚੀਜ਼ਾਂ ਤੁਹਾਡੇ ਵਾਸਤੇ ਲੈ ਕੇ ਜਿਹਦੇ ਤੁਹਾਡੇ ਘਰ ਦੇ, ਹੈ ਨਾ, ਕੰਮਕਾਰ ਵੀ ਆਸਾਨ ਹੋਵੇ ਤੇ ਤੁਹਾਡੇ ਪੈਸਿਆਂ ਦੀ ਵੀ ਬਚਤ ਹੋਵੇ। ਤੁਸੀਂ ਦੇਖ ਸਕਦੇ ਹੋ ਪ੍ਰੈਸ ਕਿੰਨੀ ਵਧੀਆ ਹੋ ਗਈ ਹੈ। ਚਲੀਏ ਜੀ ਅਗਲੀ ਟੇਬਲ 'ਚ। ਤੇ ਆਹ ਦੇਖ ਸਕਦੇ ਜਿਹੜਾ ਅਗਲਾ ਸੂਟ ਹੈਗਾ, ਇੱਥੇ ਦੇਖੋ ਸ਼ੀਸ਼ੇ ਦਾ ਵਰਕ ਹੋਇਆ ਤੇ ਵੈਸੇ ਵੀ ਜਿਹੜਾ ਧਾਗੇ ਦਾ ਵਰਕ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ। ਤੇ ਨਿੱਕੇ ਨਿੱਕੇ ਸਾਈਡ ਤੇ ਸਟੋਨ ਲੱਗੇ ਹੋਏ, ਇਹਨਾਂ ਨੂੰ ਵੀ ਆਪਾਂ ਜਦੋਂ ਪ੍ਰੈਸ ਕਰਨਾ ਹੈ, ਇਹ ਆਪਾਂ ਤੁਸੀਂ ਚਾਹੋ ਤਾਂ ਪੁੱਠਾ ਵੀ ਸੂਟ ਪ੍ਰੈਸ ਕਰ ਸਕਦੇ ਹੋ, ਬਟ ਆਪਾਂ ਸਿੱਧਾ ਸੂਟ ਪ੍ਰੈਸ ਕਰਨਾ ਹੈ। ਜਿਹੜਾ ਆਪਾਂ ਸਿਰ ਤੇ ਸਕਾਫ ਬੰਨ੍ਹਦੇ ਆ, ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਕੱਪੜਾ ਲੈਣਾ, ਥੋੜ੍ਹਾ ਜਿਹਾ ਮਿਕਸ ਕੱਪੜਾ ਹੋਵੇ, ਪਿਓਰ ਕੋਟਨ ਨਾ ਹੋਵੇ। ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਉੱਤੇ ਰੱਖ ਲੈਣਾ ਤੇ ਹਲਕੀ ਹਲਕੀ ਆਪਾਂ ਪ੍ਰੈਸ ਮਾਰਨੀ ਸਟਾਰਟ ਕਰ ਦੇਣੀ ਹੈ। ਪੂਰੇ ਸੂਟ ਤੇ ਤੁਸੀਂ ਇਸੇ ਤਰ੍ਹਾਂ ਪ੍ਰੈਸ ਕਰ ਲੈਣੀ ਹੈ। ਸਿੰਪਲ ਤੇ ਆਸਾਨ ਤਰੀਕਾ ਹੈ। ਗਲੇ ਤੇ ਜਦੋਂ ਤੁਸੀਂ ਪ੍ਰੈਸ ਕਰਨੀ ਤਾਂ ਇਹ ਜਿਹੜਾ ਕਮੀਜ਼, ਜਿਹੜਾ ਸਕਾਫ, ਇਹਨੂੰ ਡਬਲ ਫੋਲਡ ਕਰ ਲੈਣਾ। ਮੇਰੇ ਤੇ ਨਾ ਅੱਗੇ ਜਿਹੜੀ ਕਲਿੱਪ ਸੀਗੀ ਉਹ ਮਿਸਪਲੇਸ ਹੋ ਗਈ, ਉਹਦੇ ਵਿੱਚ ਐਡ ਨਹੀਂ ਹੋ ਸਕੀ, ਇਸ ਲਈ ਮੈਂ ਤੁਹਾਨੂੰ ਦੱਸ ਰਹੀ ਹਾਂ। ਬਾਂਹ ਵੀ ਸਿੰਪਲੀ ਤੁਸੀਂ ਪ੍ਰੈਸ ਕਰ ਲੈਣੀ ਹੈ। ਸਭ ਤੋਂ ਜ਼ਿਆਦਾ ਔਖਾ ਕੰਮ ਕੀ ਹੁੰਦਾ, ਗਲੇਸ ਕੋਟਨ ਕੱਪੜੇ ਨੂੰ ਆਪਾਂ ਜਦੋਂ ਪ੍ਰੈਸ ਕਰਨਾ, ਇਹਦੀ ਕਢਾਈ ਤੇ ਇਹਦੇ ਸਟੋਨਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ, ਇਹਨੂੰ ਵਲ ਵੀ ਬਹੁਤ ਛੇਤੀ ਪੈ ਜਾਂਦੇ ਹੈ ਨਾ। ਤੇ ਸਿੰਪਲ ਤਰੀਕਾ ਆਪਾਂ ਤੁਹਾਡੇ ਨਾਲ ਵਰਤਾਂਗੇ। ਇਹਨੂੰ ਆਪਾਂ ਕੀ ਕਰਨਾ, ਜਦੋਂ ਵੀ ਤੁਸੀਂ ਕੋਟਨ ਦਾ ਸੂਟ ਹੋ ਗਿਆ ਜਾਂ ਗਲੇਸ ਕੋਟਨ ਦਾ ਹੋ ਗਿਆ, ਉਹਨੂੰ ਹਮੇਸ਼ਾ ਤੁਸੀਂ ਪਹਿਲਾਂ ਸੂਟ ਨੂੰ ਪੁੱਠਾ ਕਰ ਲੈਣਾ। ਪੁੱਠਾ ਕਰਨ ਤੋਂ ਬਾਅਦ ਨੋਰਮਲ ਪ੍ਰੈਸ ਰੱਖਣੀ ਆ। ਪ੍ਰੈਸ ਨੂੰ ਤੁਸੀਂ ਗਰਮ ਕਰ ਲੈਣਾ, ਕਿਉਂਕਿ ਜੇ ਤੁਹਾਡੀ ਪ੍ਰੈਸ ਥੱਲੋਂ ਠੀਕ ਆ ਨਾ, ਮਤਲਬ ਸੜੀ ਵੀ ਨਹੀਂ ਹੈਗੀ, ਫਿਰ ਤਾਂ ਤੁਸੀਂ ਉਹਨੂੰ ਫੁੱਲ ਤੁਸੀਂ ਗਰਮ ਕਰਕੇ ਫਿਰ ਸੂਟ ਦੇ ਉੱਤੇ ਮਾਰਨੀ ਆ ਪ੍ਰੈਸ ਨੂੰ। ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਇੱਕ ਬੰਨੇ ਸੂਟ ਪ੍ਰੈਸ ਕਰਦੀ ਪਈ ਹਾਂ ਤੇ ਦੂਜੀ ਸਾਈਡ ਆਪਣੇ ਆਪ ਹੀ ਸੂਟ ਪ੍ਰੈਸ ਹੁੰਦਾ ਜਾਣਾ, ਤੁਸੀਂ ਦੇਖਿਓ। ਤੇ ਜਿਹੜੀ ਕਢਾਈ ਤੇ ਸਟੋਨ ਹੋਣਾ ਨਾ, ਉਹਨਾਂ ਤੇ ਕੋਈ ਫਰਕ ਨਹੀਂ ਪੈਣਾ ਹੈਗਾ। ਸਟੋਨ ਵੀ ਤੁਹਾਡੇ ਬਿਲਕੁਲ ਸਹੀ ਰਹਿਣੇ ਆ ਤੇ ਜਿਹੜੀ ਕਢਾਈ ਆ ਉਹ ਵੀ ਤੁਹਾਡੀ ਪ੍ਰੈਸ ਵਗੈਰਾ ਦੇ ਵਿੱਚ ਨਹੀਂ ਫਸਣੀ ਹੈ। ਕਈ ਵੇਲੇ ਪ੍ਰੈਸ 'ਚ ਕਢਾਈ ਫਸ ਜਾਂਦੀ ਹੈ ਤੇ ਨਾ ਫਿਰ ਕਢਾਈ ਉੱਧਰਨੀ ਸ਼ੁਰੂ ਹੋ ਜਾਂਦੀ ਹੈ, ਬਿਲਕੁਲ ਵੀ ਨਹੀਂ ਫਸਣੀ ਹੈਗੀ। ਤੇ ਤੁਸੀਂ ਦੇਖ ਸਕਦੇ ਹੋ, ਹੁਣ ਤੁਹਾਡੇ ਸਾਹਮਣੇ ਮੈਂ ਸੂਟ ਨੂੰ ਮਤਲਬ ਸਿੱਧਾ ਕਰਕੇ ਦੱਸਦੀ ਹਾਂ। ਦੇਖੋ, ਦੋਨੇ ਬੰਨੇ ਪ੍ਰੈਸ ਹੋ ਗਈ ਹੈ। ਜਦੋਂ ਆਪਾਂ ਸੂਟ ਨੂੰ ਪੁੱਠਾ ਕਰਕੇ ਪ੍ਰੈਸ ਕਰਦੇ ਹਾਂ, ਸਭ ਤੋਂ ਬੈਸਟ ਤਰੀਕਾ ਹੁੰਦਾ ਹੈ, ਦੋਨੇ ਸਾਈਡ ਕੋਟਨ ਦੇ ਤੇ ਗਲੇਸ ਕੋਟਨ ਦੇ ਸੂਟ ਪ੍ਰੈਸ ਹੋ ਜਾਂਦੇ ਆ। ਦੇਖ ਸਕਦੇ ਹੋ ਤੁਸੀਂ। I hope ਤੁਹਾਨੂੰ ਇਹ ਵਾਲੀ ਅੱਜ ਦੀ ਟਿਪਸ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। Thanks for watching.